ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ 500 ਕਰੋੜ ਵਾਲੀ ਚੀਜ਼ 350 ਕਰੋੜ ਚ ਲਈ, ਮੇਰਾ 150 ਕਰੋੜ ਬਚ ਗਿਆ। 350 ਕਰੋੜ ਦੇ ਟੈਚੀ ਨਾਲ 2021 ਚ ਚੰਨੀ ਕਰ ਗਿਆ ਮਸਲਾ ਹੱਲ। ਉਹ ਪਲੇਅਰ ਨੇ ਆਪ ਆ ਕੇ ਕਿਹਾ ਸੀ, ਉਹਦੇ ਬਾਪੂ ਨੇ ਵੀ ਆ ਕੇ ਕਿਹਾ ਸੀ, ਸਾਨੂੰ ਦੋ ਕਿਹਾ ਸੀ ਤੇ 2 ਲੱਖ ਤਾਂ ਕਿਹਾ ਨਹੀਂ ਹੋਣਾ। ਫਿਰ ਚੰਨੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀਗਾ ਕਿ ਭਗਵੰਤ ਮਾਨ ਮੇਰੇ ਨਾਲ ਪ੍ਰਾਪਰਟੀ ਬਦਲਾ ਲੇ। ਮੈਂ ਕਿਹਾ ਵੀ ਅੱਜ ਵੀ ਬਦਲਾ ਲਾ। ਮੈਂ ਅੱਜ ਵੀ ਕਹਿਣਾ, ਚੰਨੀ ਸਾਹਿਬ ਮੇਰੇ ਨਾਲ ਪ੍ਰਾਪਰਟੀ ਬਦਲਾ ਲਓ, ਪਰ ਭਾਣਜਿਆਂ ਦੀ ਵੀ ਨਾਲ ਬਦਲੂਗੀ, ਮੇਰੇ ਭਾਣਜੇ ਦੀ ਵੀ ਤੇ ਉਹਦੇ ਭਾਣਜੇ ਦੀ ਵੀ। ਜਿਨ੍ਹਾਂ ਦੇ ਘਰੋਂ 9-9 ਕਰੋੜ ਰੁਪਈਆ ਕੈਸ਼ ਲੱਭਦਾ ਹੈ, ਉਹ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ। 9 ਕਰੋੜ ਰੁਪਈਆ ਠੀਕਰੀਆਂ ਨਹੀਂ ਗਿਣੀਆਂ ਜਾਂਦੀਆਂ ਲੋਕਾਂ ਤੋਂ। ਸੋ ਇਹ ਨਾਮ ਦੇ ਹੀ ਮਸੀਹੇ ਨੇ ਇਹ ਸਾਰੇ ਹੀ। ਹੁਣ ਦੇਖੋ, ਕਾਂਗਰਸ ਦੀ ਹਾਲਤ ਦੇਖ ਲਓ। ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ 500 ਕਰੋੜ ਵਾਲੀ ਚੀਜ਼ 350 ਕਰੋੜ ਚ ਲਈ, ਮੇਰਾ 150 ਕਰੋੜ ਬਚ ਗਿਆ। ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ ਤਾਂ 350 ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਏ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, 500 ਤੇ ਜਾ ਵੜੀ, 350 ਵਾਲੇ ਤੋਂ 150 ਵੱਧ ਗਈ। ਦੁਖੀ ਨੇ ਵੜਿੰਗ, ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ, ਵੀ ਤਾਂ 500 ਤੇ ਗੱਲ ਅੜ ਗਈ। ਹਾਂ, ਉਹ ਵਿੱਚ ਬੰਦੇ ਬੰਦੇ ਪਾ ਕੇ ਸ਼ਾਇਦ ਰੇਟ ਤੋੜਨਗੇ। ਸੋ ਚੰਨੀ ਸਾਹਿਬ, ਜ਼ਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਉਹ ਛਪਾ ਲਏ, ਬੈਲਟ ਪੇਪਰ ਛਪਾ ਲਏ, ਇਹ ਐਂ ਕਰਨਗੇ, ਹੁਣ ਐਂ ਕਰਨਗੇ। ਇਹ ਅਸਲ 'ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ। ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲਏ, ਤੁਸੀਂ ਬਾਈਕਾਟ ਕਰ ਦਿਓ ਇਲੈਕਸ਼ਨਾਂ ਦਾ। ਆਹ ਜਿਹੜੇ ਤੁਸੀਂ ਖੜੇ ਖੜੇ ਕੀਤੇ ਆ 2433 ਬੰਦੇ, ਇਹਨਾਂ ਨੂੰ ਕਹਿ ਦਿਓ ਕਿ ਬੈਲਟ ਪੇਪਰ ਛਪਾ ਲਏ ਤੁਸੀਂ 2433, ਅਸੀਂ ਬਾਈਕਾਟ ਕਰਾਂਗੇ। ਕਰੋ ਬਾਈਕਾਟ। ਨਾਲੇ ਲੜੀ ਵੀ ਜਾਂਦੇ ਆ ਵੀ ਜੇ ਜਿੱਤ ਗਏ ਠੀਕ ਹੈ, ਦੇਖ ਲੈਂਦੇ ਆ। ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ ਤਾਂ 350 ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਏ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, 500 ਤੇ ਜਾ ਵੜੀ, 350 ਵਾਲੇ ਤੋਂ 150 ਵੱਧ ਗਈ। ਦੁਖੀ ਨੇ ਵੜਿੰਗ, ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ, ਵੀ ਤਾਂ 500 ਤੇ ਗੱਲ ਅੜ ਗਈ। ਹਾਂ, ਉਹ ਵਿੱਚ ਬੰਦੇ ਬੰਦੇ ਪਾ ਕੇ ਸ਼ਾਇਦ ਰੇਟ ਤੋੜਨਗੇ।